ਅੱਜ ਗੇੜਿਆਂ ਤੇ ਦੋ ਛੱਡੇ ਸੀ ਸੱਤ ਵਜੇ, ਤਾਂ ਇੱਕ ਬੱਚਾ ਛੇ ਵਜੇ ਛੱਡਿਆ ਸੀ ਨਵਾਂ। ਫਿਰਦੇ ਆ ਦੋਨੀ ਆਪਣੇ। ਬਸ ਕਿੰਨੇ ਕੁ ਮਿੰਟ ਆ ਪਏ ਹੋਰ? ਗਿਆਰਾਂ ਪੰਤਾਲੀ ਹੋ ਗਏ ਆ। ਬਾਰਾਂ ਵਜੇ ਆਪਾਂ ਟਾਂਗੀ ਭੜਕਣੀ ਸ਼ੁਰੂ ਕਰ ਦੇਣੀ। ਗਿਆਰਾਂ ਬਾਰਾਂ ਵਜੇ ਟਾਂਗੀ ਭੜਕਣੀ ਸ਼ੁਰੂ ਕਰ ਦੇਣੀ, ਭਾਵੇਂ ਆਪ ਬਹਿ ਜਾਵੇ ਆ ਕੇ ਬਾਰਾਂ ਵਜੇ, ਉਹ ਸਾਰਿਆਂ ਨਾਲੋਂ ਵਧੀਆ, ਆਪ ਬਹਿ ਜੂਗੇ ਆ ਕੇ ਜੇ ਟਾਂਗੀ ਭੜਕਣ ਦੀ ਜ਼ਰੂਰਤ ਹੀ ਨਾ ਪਵੇ ਜਿਹੜੀ। ਪਰ ਆਪਾਂ ਟਾਂਗੀ ਭੜਕ ਕੇ ਲਾਉਣੇ। ਜਾਨਵਰ ਫੇਰ ਵੱਧ ਗਏ ਉੱਪਰ ਨੂੰ, ਕਰਾ ਦਿੰਦਾ ਚੈੱਕ ਜਦੋਂ ਇੱਧਰਲੇ ਪਾਸੇ ਆਉਣਗੇ। ਠੀਕ ਆ, ਆ ਗਏ ਜਾਨਵਰ ਉੱਪਰ। ਇੱਕ ਆ ਆਉਂਦਾ ਜਿਹੜਾ ਛੇ ਵਜੇ ਛੱਡਿਆ ਸੀਗਾ, ਉਹ ਨੀਵਾਂ ਨੀਵਾਂ ਆਉਂਦਾ ਆ। ਆਹ ਵਿੱਚ ਜਾਂਦਾ ਛਤਰੀ ਕੋ ਜਿਹੜਾ ਛੇ ਵਜੇ ਛੱਡਿਆ। ਬਾਕੀ ਦੋ ਉੱਪਰ ਚੜ੍ਹਦੇ ਆ, ਜਿਹੜਾ ਇੱਕ ਗੇੜੇ ਤੇ ਛੱਡਿਆ ਤਾਂ ਇੱਕ ਦੂਜਾ। ਵਾਧੂ ਲਾ ਗਏ ਟਾਈਮ। ਆ ਫਿਰਦੇ ਜਿਹੜੇ ਦੋਨੇ ਬਾਜੀ ਲਈ ਫੁੱਲ ਤਿਆਰ ਆ। ਦੇਖ ਤਾਂ ਹਲੇ ਵੀ ਗਿੱਧੇ ਪਾਉਂਦਾ ਨਾ, ਸਵੇਰ ਦੇ ਗਿੱਧਾ ਪਾਉਂਦਾ ਫਿਰਦਾ ਗਿੱਧੇ। ਬਾਕੀ ਬਾਜੀ ਤੇ ਪਤਾ ਲੱਗੂ, ਘਰੇ ਤਾਂ ਗਿੱਧੇ ਪੈਂਦੇ ਹੀ ਰਹਿੰਦੇ ਹੁੰਦੇ ਆ, ਬਾਜੀ ਤੇ ਪਤਾ ਲੱਗੂ ਕਿੰਨਾ ਕੁ ਗਿੱਧਾ ਪਾਉਂਦਾ, ਕਿੰਨਾ ਕੁ ਕੀ ਕਰਦਾ। ਉਹ ਬੀਬੀ ਵਾਂਗੂ, ਲੱਡੂ ਖਖਰਾਣੇ ਦੀ ਬੀਬੀ ਵਾਂਗੂ, ਬਸ ਭੱਜੇ ਨਾ, ਧੁੱਕੀ ਕੱਢ ਦੂਗਾ। ਤੇ ਕਣਕ ਆਪਾਂ ਸੁੱਕਣੇ ਪਾਈ ਸੀਗੀ, ਠੀਕ ਆ, ਜਾਂ ਵੀ ਸੈੱਟ ਬੈਟ ਹੋ ਜੂਗੀ। ਇਹ 'ਚ ਕੱਟ ਲਏ ਬਦਾਮ ਹੁਣੀ ਆਪਾਂ, ਕੱਟ ਕੇ ਰੱਖ ਲਏ ਹੁਣੀ। ਬਸ ਲਾਉਣ ਦਾ ਟਾਈਮ ਹੋ ਜਾਣਾ ਹੋਰ ਥੋੜ੍ਹੇ ਚਿਰ ਨੂੰ, ਦਸ ਕੁ ਪੰਦਰਾਂ ਕੁ ਮਿੰਟ ਪਏ ਸੀਗੇ। ਹਾਂ, ਦਸ ਮਿੰਟ ਰਹਿ ਗਏ, ਫਿਰ ਆਪਾਂ ਟਾਂਗੀ ਭੜਕ ਲੈਣੀ ਆ। ਦਸਾਂ ਮਿੰਟਾਂ ਤੇ ਟਾਂਗੀ ਭੜਕ ਲੈਣੀ ਆਪਾਂ। ਗੇੜਿਆਂ ਵਾਲੇ ਲਾ ਲੈਣੇ ਆ। ਉੱਦਾਂ ਆਏ ਤਾਂ ਨੀਵੇਂ ਹੀ ਆ, ਨੀਵੇਂ ਫਿਰਦੇ ਆ ਸਾਰੇ। ਆ ਫਿਰਦੇ ਇੱਕ ਉਹ ਫਿਰਦਾ ਜਿਹਦੀ ਦੂਜੀ ਉਡਾਈ ਆ, ਪੰਜ ਘੰਟੇ ਲਾ ਚ ਲਾ ਅੱਜ, ਜੇ ਬਾਰਾਂ ਵਜੇ ਤਾਈਂ ਉੱਡ ਗਿਆ। ਆਹ ਤਾਂ ਦੋ ਦੋ ਵਜੇ ਤਾਈਂ ਫਿਰਦੇ ਆ।
Hello pigeon, hello hello, hi hello. ਹੋਰ ਕੀ ਹਾਲ ਚਾਲ ਆ? ਆਪਾਂ ਭਰਾ ਜਲੰਧਰ 'ਚ ਰਹਿੰਦੇ ਆ, ਪੰਜਾਬ 'ਚ ਜਲੰਧਰ 'ਚ। ਬਸ ਆਪਾਂ ਵੀ ਨਜ਼ਾਰੇ ਲੈਂਦੇ ਆ ਯਾਰ। ਐਨ ਗੱਲਬਾਤ ਐਂਡ ਹੋਈ ਆ, ਬਸ ਹੁਣ ਢਾਂਗੀ ਭੜਕਣੀ ਆ ਆਪਾਂ ਵੀ। ਗੇੜਿਆਂ ਤੇ ਜਾਨਵਰ ਛੱਡੇ ਸੀ। ਤੀਹ ਨੂੰ ਆਪਣੀ ਬਾਜੀ ਆ। ਆਹ ਛੱਡਾਂ ਜਿਹੜਾ ਆਹ ਜਾਨਵਰ ਜਾਂਦਾ ਪੱਲੇ ਜਿਹੇ ਵਾਲਾ, ਉਹ ਵਾਲਾ ਆ ਜਿਹੜਾ ਹੁਣ ਮੁੜਦਾ। ਕਬੂਤਰ ਤਾਂ ਬਹੁਤ ਦੇਖ ਲਾ, ਖੁੱਡੇ ਖੁੱਡੇ ਭਰੇ ਫਿਰਦੇ ਆ, ਵਾਧੂ ਆ ਛੱਡਣ ਵਾਲੇ। ਪੰਜਾਬ ਹੋ ਬਾਈ? ਹਾਂ, ਪੰਜਾਬੀ ਹੈ ਬਾਈ, ਪੰਜਾਬੀ ਆ ਭਰਾ, ਪੰਜਾਬੀ ਆ। ਤੁਸੀਂ ਕਿੱਥੇ ਦੇ ਆ ਜੀ? ਸਾਜਨ ਸਿੰਘ, ਕਿਹਦੀ ਨਸਲ ਆ ਇਹ? ਨਸਲ ਭਰਾ ਦਾ ਆਪਾਂ ਤੈਨੂੰ ਐਵੇਂ ਕਿਉਂ ਕਹੀਏ, ਆਪਾਂ ਵੀ ਮੰਗਾਏ ਸੀਗੇ ਬੰਦੇ ਤੋਂ ਜਾਨਵਰ, ਠੀਕ ਆ। ਪੈਸੇ ਖਰਚ ਕੀਤੇ, ਅਗਲੇ ਨੇ ਗਾਰੰਟੀ ਦਿੱਤੀ, ਜਾਨਵਰ ਵਧੀਆ ਫਿਰਦੇ ਆ। ਬਾਕੀ ਅੱਧੇ ਆਪਣੇ, ਤੁਹਾਨੂੰ ਐਵੇਂ ਕਿਉਂ ਝੂਠ ਬੋਲਣਾ, ਵੱਡਾ ਭਰਾ ਆਪਣਾ ਕਰਨ ਆ, ਉਹ ਛੱਡਦੇ ਛੁੱਟਦੇ ਬਾਜੀਆਂ ਦਾ ਘੱਟ ਤੋਂ ਘੱਟ ਦਸ ਬਾਰਾਂ ਸਾਲ ਅੱਧੇ ਦਿੱਤੇ ਸੀਗੇ, ਉਹਨਾਂ ਨਾਲ ਮਿੱਸਾ ਪਾ ਪੂ ਕੇ ਬਣਾਈ ਬਣਾਈ ਜਾਂਦੇ, ਜਾਨਵਰ ਵਧੀਆ ਹੋਏ ਆ। ਕਿੰਨੇ ਕਬੂਤਰ ਆ ਬਾਈ ਛੱਡਣ ਵਾਲੇ? ਬਾਈ ਆਪਣਾ ਵਧੀਆ ਵਧੀਆ ਭਰਾ ਦੀਪਕ।
ਤੇਰੇ ਕੋਲ। ਸਾਜਨ ਸਿੰਘ, ਆਪਾਂ ਤੋਂ ਭਰਾ ਹਰੇਕ ਤਰ੍ਹਾਂ ਦੀ ਵੈਰਾਈਟੀ ਆ, ਐਵੇਂ ਤੈਨੂੰ ਕਿਉਂ ਝੂਠ ਬੋਲਣਾ। ਮਿੱਸਾਂ ਪਾਈਆਂ ਸਾਰੇ ਜਾਨਵਰਾਂ ਦੀਆਂ, ਸਾਰੇ ਹੈਗੇ ਆਪਾਂ ਤੋਂ ਮੇਰਾ ਭਰਾ। ਕਬੂਤਰ ਦਿਖਾ ਦੇ। ਕਬੂਤਰ ਦੇਖਣੇ ਆ ਯਾਰ, ਕਬੂਤਰ ਦਿਖਾ ਤਾਂ ਸਕਦਾ ਯਾਰ, ਮਨਾ ਕੀਤਾ ਪਰ ਆਪਣੇ ਭਾਜੀ ਨੇ, ਐਵੇਂ ਤੈਨੂੰ ਕਿਉਂ ਝੂਠ ਬੋਲਾਂ। ਬੱਚੇ ਦੇਖ ਲੈ ਜਿਹੜੇ ਭੈਣ ਐਤਕੀ ਪਲਾਏ ਆ, ਪੱਟੇ ਆਪਾਂ। ਬਾਕੀ ਸਾਰੇ ਦੂਜੇ ਖੁੱਡੇ 'ਚ, ਉਹ ਤਾਂ ਆਪਾਂ ਦਿਖਾ ਨਹੀਂ ਸਕਦੇ ਤੈਨੂੰ, ਐਵੇਂ ਕਿਉਂ ਝੂਠ ਬੋਲਣਾ। ਠੀਕ ਆ, ਲੈ ਬਈ ਆ ਪੱਟੇ ਆਪਾਂ ਜਾਨਵਰ। ਆਹ ਦੇਖ ਲਓ, ਆਹ ਤੁਹਾਨੂੰ ਦੇਸੀ ਲੱਗਦਾ ਹੋਊਗਾ ਜਾਨਵਰ। ਘਰੇ ਆ ਜਾਈਏ, ਤੁਹਾਨੂੰ ਉਡਾ ਕੇ ਦਿਖਾਊਂਗਾ ਕਿੰਨੇ ਵਜੇ ਤਾਈਂ ਫਿਰਦਾ। ਠੀਕ ਆ, ਪੰਜ ਵਜੇ ਤਾਈਂ ਉਡਾਏ ਆ ਦੋਨੇ ਭਰਾ, ਜੇ ਇਕੱਠੇ ਉੱਡਣ ਦੋਨੇ ਭਰਾ ਪੰਜ ਵਜੇ ਤਾਈਂ ਉਡਾਏ ਆ। ਕਿੱਥੋਂ ਆ ਬ్రో ਤੂੰ? ਆਪਾਂ ਭਰਾ ਹੈਗੇ ਆ ਜਲੰਧਰ ਤੋਂ, ਜਲੰਧਰ ਦੇ ਲਾਗੇ ਪਿੰਡ ਆ ਸਮਰਾਏ। ਚੜ੍ਹ ਗਏ ਜਾਨਵਰ ਫੇ, ਬਸ ਲਾਉਣੀ ਆ ਆਪਾਂ ਕੋਈ ਨਾ ਭਰਾ ਟਾਂਗੀ ਤੇ। ਬਸ ਸੱਤ ਮਿੰਟ ਹੋ ਰਿਹਾ, ਟਾਂਗੀ ਭੜਕਣੀ ਸ਼ੁਰੂ ਕਰ ਦੇਣੀ ਆਪਾਂ ਹੁਣ ਥੋੜੇ ਚਿਰ ਨੂੰ। ਸਾਜਨ ਸਿੰਘ ਕੇ ਕੇ। ਜਾਨਵਰ ਤਾਂ ਬਹੁਤ ਛੱਡੇ ਸੀ, ਉਧਰਲੇ ਘਰੋਂ ਵੀ ਛੱਡੇ ਸੀਗੇ ਚਾਚੇ ਦੇ ਮੁੰਡੇ ਨੇ, ਉਹਨੇ ਤਾਂ ਬਿਠਾ ਲਏ ਆ, ਐਵੇਂ ਕਿਉਂ ਝੂਠ ਬੋਲਣਾ। ਉਹਦੀਆਂ ਦੋ ਫਿਰਦੀਆਂ ਹਲੇ, ਆਪਣੇ ਤਿੰਨ ਛੱਡੇ ਸੀ, ਤਿੰਨ ਫਿਰਦੇ ਆ। ਠੀਕ ਆ, ਤਾਂ ਉਧਰਲੇ ਪਾਸੇ ਛੋਟੇ ਚਾਚੇ ਦਾ ਮੁੰਡਾ ਆ, ਉਹਨੇ ਵੀ ਛੱਡੇ ਆ ਗੇੜਿਆਂ ਤੇ, ਉਹਨੇ ਦੋ ਤਾਂ ਜਾਨਵਰ ਬਿਠਾ ਲਏ ਆ, ਬਾਕੀ ਉੜਦੇ ਆ ਉਹਦੇ ਵੀ। ਹਰਸ਼ਦੀਪ, ਹੈਲੋ।
ਹਰਸ਼ਦੀਪ ਸਿੰਘ, ਹੈਲੋ ਹੈਲੋ ਜੀ। ਹਰਸ਼ਦੀਪ ਸਿੰਘ, ਪਿੰਡ ਵਾਲਾ ਹਰਸ਼, ਛੋਟੀ ਚਾਚੇ ਦਾ ਮੁੰਡਾ ਜੀ। ਚਾਚਾ ਊ ਬੰਤ ਬੋਲਦਾ। ਜਾਨਵਰ ਫਿਰਦੇ ਆ, ਬਸ ਪੰਜ ਕੁ ਮਿੰਟ ਆ ਹੋਰ, ਟਾਂਗੀ ਤੁਹਾਡੇ ਸਾਹਮਣੇ ਪਟਾਕ ਲਵਾਂਗੇ ਆਪਾਂ ਵੀ, ਠੀਕ ਆ। ਹੋਰ ਮੇਰਾ ਭਰਾ, ਕਿੰਨਾ ਕਿੰਨਾ ਛੱਡ ਲਈਆਂ ਬਾਜ਼ੀਆਂ ਬੂਜੀਆਂ? ਆ ਵਿੱਚ ਹੀ ਸਾਲੇ ਧੜੰਮ ਇਕੱਠੇ ਹੋ ਜਾਂਦੇ, ਤੇਰੀ ਮਾਂ ਕੀ ਲੱਗੇ ਆ ਸਾਲੇ ਹਨ। ਨਾ ਆਪਾਂ ਕਿਸੇ ਨੂੰ ਗਲਤ ਬੋਲੀਏ, ਠੀਕ ਆ ਮੇਰਾ ਭਰਾ, ਨਾ ਬੋਲਣ ਦੇਣਾ। ਹਰਸ਼ਦੀਪ ਸਿੰਘ my father. ਹਾਂ ਹਾਂ, ਸੋਢੀ ਚਾਚਾ ਤੇਰਾ ਫਾਦਰ। ਹਰਸ਼ਦੀਪ। ਮੁਹੰਮਦ। ਜਸ਼ਨ ਤੋਮਰ ਯਾਰ, ਇਹ ਕਿਹੜਾ ਆ?
ਠੀਕ ਹੈ, ਠੀਕ ਹੈ ਬਈ। ਕਿਵੇਂ ਹੋ? ਵਧੀਆ। ਹਰਸ਼ਦੀਪ ਸਿੰਘ ਸਮਰਾ, ਕਾਛੀ ਦਾ ਭਰਾ। ਲੈ ਵੀ ਜਿਹੜਾ ਛੱਡਿਆ ਸੀ ਉਹ ਫਿਰਦਾ ਹੁਣ ਨੀਵਾਂ ਨੀਵਾਂ, ਆਪੇ ਹੀ ਵਹਿਣ ਦਿਓ ਇਹਨੂੰ। ਆ ਆ ਗਿਆ। ਦੋ ਉੱਪਰ ਆ, ਇੱਕ ਗੇੜਿਆਂ ਵਾਲਾ, ਇੱਕ ਦੂਜਾ। ਬਾਰਾਂ ਵਜੇ ਵੱਜ ਚੱਲੇ ਬਸ, ਨਾਲ ਹੀ ਆਪਾਂ ਚੱਕਦਾ ਸਿਸਟਮ ਤਾਂ ਹੁਣ। ਹਰਸ਼ਦੀਪ। ਜਸ਼ਨ ਟੂਰ ਹੋਲਡ ਕਰਤਾ ਆਪਾਂ। ਭੈਣ ਦੇ ਲਕੜੇ ਆ ਕੇ ਆਪਣੇ ਹੀ ਭੁਰੀ ਜਾਣਗੇ ਵਿੱਚ। ਦੋ ਫਿਰਦੇ ਆ, ਵਧੀਆ। ਬਸ ਨਾਲ ਹੀ ਲਾ ਲੈਣਾ ਉਹਨੂੰ ਵੀ ਆਪਾਂ। ਹਰਸ਼ ਕਿੱਦਾਂ, ਕੰਮ ਤੇ ਹੀ ਆ? ਇਹ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਰਸ਼ੀ, ਏ ਹਰਸ਼ੀ, ਕੰਮ ਤੇ ਆ? ਯੈਸ, ਸਹੀ ਹੈ, ਸਹੀ ਹੈ, ਚੱਕੀ ਚੱਲੋ ਫੱਟੇ।
ਅਸੀਂ ਤਾਂ ਵਿਹਲੇ ਬੈਠੇ ਆ ਭਰਾਵਾ, ਆ ਲੱਗੇ ਆ ਬਦਾਮ ਬਦੂਮ ਛਿੱਲ ਕੇ, ਕਣਕ ਕੁਣਕ ਧੋ ਕੇ ਰੱਖ ਲਈ ਆ। ਬਸ ਬੱਚਾ ਬਹਿਣ ਵਾਲਾ ਹੀ ਆ ਉਹ ਵੀ, ਉਹਨੂੰ ਕਰਦੇ ਫਿਰ ਅੰਦਰ, ਉਹਨੂੰ ਸੰਭਾਲਾਂਗੇ, ਹੋਰ ਕੀ ਕਰਨਾ। ਦੋ ਤਾਂ ਉਹ ਫਿਰਦੇ ਤਾਂ। ਜਸ ਜਸ ਆਉਣਾ ਖੇਡਣ ਨੂੰ ਅੱਜ। ਬਸ ਲੈ ਵੀ ਮੇਰੇ ਵੀਰੋ, ਬਾਰਾਂ ਵੱਜ ਗਏ, ਲੱਗੇ ਆ ਪਟਾਂਗੇ ਭੜਕਣ। ਚੱਕ ਲਿਆਈਏ ਜਾਨਵਰ ਆਪਾਂ, ਛੋਟੀ ਤੇ ਭੜਕ ਲਈਏ, ਵੱਡੀ ਤੇ ਉਹ ਤੇ ਭੜਕਦੇ ਆ। ਵੱਡਾ ਜਾਨਵਰ ਆਪਣਾ ਸਿਆਣਾ, ਮੇਨ ਜੋੜਿਆਂ ਦਾ ਬੱਚਾ ਅੱਗੇ, ਜਿਹਦੇ ਬੱਚੇ ਬੱਚੇ ਪਲਾਉਣੇ ਆਪਾਂ ਅੱਗੇ। ਕਿੱਥੇ ਆ ਬੈਠਾ? ਉਹ ਬੈਠਾ। ਲੈ ਵੀ ਚੱਕ ਲਿਆ, ਬੰਨ ਲਵਾਂ ਹੁਣ ਮਾੜਾ ਜਿਹਾ ਇਹਨੂੰ ਆਪਾਂ ਛਤਰੀ ਤੇ ਬੰਨ ਲਈਏ, ਛਤਰੀ ਤੇ ਬੰਨ ਲਈਏ ਮਾੜਾ ਜਿਹਾ ਇਹਨੂੰ। ਜਿੱਦਾਂ ਜਿੱਦਾਂ ਬੈਠੀ ਗਏ ਉਦਾਂ ਉਦਾਂ ਨਾਲ ਹੀ ਨਾਲ ਕਰੀ ਜਾਣੇ ਅੰਦਰ। ਇੱਥੋਂ ਵੀ ਭੜਕਦੇ ਆ ਹਨਾ, ਥੱਲੇ ਥਾਣੀ ਕੱਢ ਲੈਂਦੇ ਆ, ਨਾਲੇ ਸਿੱਧੀ ਆਈ ਜਾਊਗੀ ਵਿੱਚ ਜਾਨਵਰ, ਸਿੱਧਾ ਅੰਦਰ ਵੜ ਜਾਵਾਂਗੇ।
ਲੈ ਵੀ ਚੱਕਤੀ ਟਾਂਗੀ, ਆ ਜਾਓ ਜਨੇ ਜਨੇ ਆਉਣਾ। ਆਇਆ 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 ਆਇਆ। ਆ ਗਿਆ ਇੱਕ ਬੱਚਾ ਤਾਂ ਆ ਗਿਆ ਜਿਹੜਾ ਛੇ ਵਜੇ ਛੱਡਿਆ ਸੀ। ਆਇਆ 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 ਆਇਆ। ਆ ਗਏ ਨੀਵੇਂ, ਨੀਵੇਂ ਆ ਗਏ। ਹੁਣ ਉੱਧਰ ਦਿਖਾਉਣਾ ਤੁਹਾਨੂੰ, ਦੇਖੀ ਚੱਲੋ ਤੁਸੀਂ। ਓਕੇ। ਆਇਆ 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 ਆਇਆ।
ਆਇਆ ਆਇਆ ਆਇਆ। ਆਇਆ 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 ਆਇਆ। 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 ਆਇਆ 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 ਆਇਆ। ਆਇਆ ਆਇਆ ਆਇਆ। ਆਇਆ ਆਇਆ ਆਇਆ। ਆਇਆ ਆਇਆ। ਆਇਆ ਆਇਆ। ਆਇਆ। ਆਇਆ ਆਇਆ। ਆਇਆ ਆਇਆ। ਆਇਆ ਆਇਆ ਆਇਆ। ਆਇਆ ਆਇਆ। ਆਇਆ ਆਇਆ ਆਇਆ। ਆਇਆ ਆਇਆ ਆਇਆ। ਆਇਆ ਆਇਆ ਆਇਆ। ਠੱਪ ਠਪਾਈਆ ਬਾਹਰ ਛੱਡਾਂ, ਫੇਰ ਆਊ ਜਾਨਵਰ ਬਾਹਰ। ਥੱਲੇ ਨੂੰ ਏਦਾਂ ਤਾਂ ਟੱਪੀ ਜਾਂਦੇ। ਚਲੋ ਆ ਜਾਓ ਬਾਹਰ। ਆਇਆ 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 ਆਇਆ। ਆਇਆ ਆਇਆ ਆਇਆ। ਆਇਆ ਆਇਆ ਆਇਆ।
ਆਇਆ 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 ਆਇਆ। ਜਾਨਵਰ ਹਲੇ ਥੱਕਿਆ ਜਿਹਾ ਨਹੀਂ ਆ। ਉਹਦਾ ਜਾਨਵਰ ਤਾਂ ਮਰਿਆ ਵਾਂਗੂ ਆਉਂਦਾ ਹੁੰਦਾ ਥੱਲੇ ਨੂੰ।